ਕੁਝ ਲੋਕਾਂ ਦੇ ਦਿਮਾਗ ਦੇ ਵਿੱਚ ਕੂੜਾ ਭਰਿਆ ਹੁੰਦਾ ਤੇ ਉਹ ਸਮੇਂ-ਸਮੇਂ ਤੇ ਹਰਕਤ ਇਹੋ ਜੀ ਕਰ ਦਿੰਦੇ ਆ ਕਿ ਉਹ ਦੁਬਾਰਾ ਫੇਰ ਨਿਕਲ ਆਉਗਾ ਉਹਨਾਂ ਦੇ ਵਿੱਚੋਂ ਇੱਕ ਕਾਂਗਰਸ ਦੇ ਨੇਤਾ ਨੇ ਕਾਂਗਰਸ ਨੇ ਸਿੱਖਾਂ ਦੇ ਨਾਲ ਪੰਜਾਬ ਦੇ ਨਾਲ ਕੀ ਕੁਝ ਕੀਤਾ ਇਹ ਬਹੁਤ ਲੰਬੀਆਂ ਗੱਲਾਂ ਨੇ ਜੇ ਮੋਟੀਆਂ-ਮੋਟੀਆਂ ਦੱਸਣੀਆਂ ਹੋਣ ਤਾਂ ਤੁਸੀਂ ਐਸਵਾਈਐਲ ਤੋਂ ਹੀ ਚਾਹੇ ਸ਼ੁਰੂ ਕਰ ਲਈਏ ਕਹਿੰਦੇ ਐਸਵਾਈਐਲ ਦੇੜੀ ਹੋਵੇ ਪੰਜਾਬ ਦੇ ਧੌਣ ਤੇ ਬੋਟਾ ਰੱਖਣਾ ਹੋਵੇ ਫਿਰ 82 ਤੋਂ 84 ਤੱਕ ਜੋ ਕੁਝ ਹੋਇਆ ਫਿਰ 83 ਦੇ ਵਿੱਚ ਸਾਕਾ ਨੀਲਾ ਤਾਰਾ ਤੇ ਚਾਹੇ ਉਹ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਹੋਵੇ ਸਮੇਂ-ਸਮੇਂ ਤੇ ਇਨ੍ਹਾਂ ਦੇ ਨਿਤਾਵਾ ਦੇ ਕੋਈ ਇਦਾਂ ਦੇ ਬਿਆਨ ਆਉਂਦੇ ਰਹਿੰਦੇ ਆ ਕਿ ਉਹ ਕੁਝ ਨਾ ਕੁਝ ਉਦਾਂ ਦੀ ਗੱਲ ਜਿਹੜੀ ਉਹ ਬੋਲ ਦਿੰਦੇ ਆ ਥੋੜੇ ਦਨ ਪਹਿਲਾਂ ਤਰਨਤਾਨ ਦੀ ਜਿਮਨੀ ਇਲੈਕਸ਼ਨ ਦੇ ਵਿੱਚ ਕਾਂਗਰਸ ਦੇ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਰਾਜਾ ਵੜਿੰਗਵੜਾ ਨੇ ਇੱਕ ਇਸ ਤਰ੍ਹਾਂ ਦੀ ਹਰਕਤ ਕੀਤੀ ਸੀ ਕਿ ਇੱਕ ਜੂੜੇ ਵਾਲੇ ਜਿਹੜੇ ਦੋ ਬੱਚੇ ਸੀ ਉਹਨਾਂ ਦੇ ਜੂੜਿਆਂ ਦੇ ਉੱਤੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਮਜ਼ਾਕੀਆ ਤੌਰ ਦੇ ਤੇ ਉਹਦਾ ਇੱਕ ਮਜ਼ਾਕ ਬਣਾਇਆ ਸੀ ਉਹ ਆਪਣੇ ਸਾਹਮਣੇ ਅੱਜ ਕਾਂਗਰਸ ਦੇ ਉੱਤਰਾਖੰਡ ਦੇ ਇੱਕ ਨੇਤਾ ਨੇ ਹਰਪ ਸਿੰਘ ਨਰਾਵਤ ਉਹਨਾਂ ਨੇ ਇੱਕ ਜਨ ਸਭਾ ਜਿਹੜੀ ਸੀ ਉਹਦੇ ਵਿੱਚ ਸੰਬੋਧਨ ਕਰਦਿਆਂ ਹੋਇਆ ਸਿੱਖਾਂ ਦੇ ਉੱਤੇ ਇੱਕ ਵਾਰੀ ਫੇਰ ਭੱਦੀ ਟਿੱਪਣੀ ਕੀਤੀ ਹੈ ਉਹਨਾਂ ਨੇ 12 ਵਜਣ ਵਾਲੀ ਜਿਹੜੀ ਗੱਲ ਆ ਉਹ ਕਹੀ ਹੈ ਇਹ ਲੋਕ ਇਤਿਹਾਸ ਤੋਂ ਕੋਰੇ ਨੇ ਕਿ 12 ਵਜੇ ਦਾ ਮਤਲਬ ਕੀ ਸੀ ਕਿਉਂਕਿ ਜੇਸ ਵੇਲੇ ਇੱਥੇ ਰਾਜ ਸੀ ਮੁਗਲਾਂ ਦਾ ਜਦੋਂ ਸਿੱਖ ਹਮਲਾ ਕਰਦੇ ਸਨ ਕਿਉਂਕਿ ਨਸ਼ੇ ਤੋਂ ਰਹਿ ਕੌਮ ਇਹ ਹੈ ਉਹ ਰਾਤ ਨੂੰ 12 ਵਜੇ ਦੂਜੇ ਜਣੇ ਸੀ ਉਹ ਨਸ਼ੇ ਵਗਾਰਾ ਦੇ ਵਿੱਚ ਤੁੰਨ ਹੋ ਕੇ ਸੌ ਜਾਂਦੇ ਸੀ ਤੇ ਇਹ ਰਾਤ ਦੇ ਸਮੇਂ ਹਮਲਾ ਕਰਿਆ ਜਾਂਦੇ ਸਨ ਤਾਂ ਉਦੋਂ ਇੱਕ ਕਿਸਮ ਦੇ ਨਾਲ ਇਹ ਕੋਡਵਰਡ ਕਿਹਾ ਜਾਂਦਾ ਸੀ 12 ਵਜੇ ਦਾ ਔਰ ਉਹਨੂੰ ਮਜ਼ਾਕੀਆ ਲੈਜੇ ਦੇ ਵਿੱਚ ਹਰਖ ਸਿੰਘ 라ਵਤ ਨੇ ਅੱਜ ਫਿਰ ਜਿਹੜਾ ਆਪਣੇ ਗੰਦ ਦਾ ਪ੍ਰਗਟਾਵਾ ਕੀਤਾ ਅਸੀਂ ਆਵਾਮੀ ਪਾਰਟੀ ਦੇ ਵੱਲੋਂ ਪੰਜਾਬ ਸਰਕਾਰ ਦੇ ਵੱਲੋਂ ਅਸੀਂ ਇਸ ਚੀਜ਼ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਕਿ ਕਾਂਗਰਸ ਦੇ ਨੇਤਾ ਬਾਰ-ਬਾਰ ਕਿਉਂ ਇੱਕ ਭਾਈਚਾਰੇ ਦੇ ਉੱਤੇ ਮਿੱਥ ਕੇ ਇਸ ਤਰ੍ਹਾਂ ਦੀਆਂ ਭੱਡੀਆਂ ਟਿੱਪਣੀਆਂ ਕਰ ਰਹੇ ਨੇ ਕਾਂਗਰਸ ਦੇ ਆਗੂ ਰਾਹੁਲ ਗਾਂਧੀ ਹੁਰਾਂ ਨੂੰ ਅਸੀਂ ਇਹ ਕਹਿੰਦੇ ਹਾਂ ਕਿ ਹਰਮਨ ਸਿੰਘ ਰਾਵਤ ਨੂੰ ਤੁਰੰਤ ਪਾਰਟੀ ਦੇ ਵਿੱਚੋਂ ਕੱਢਿਆ ਜਾਵੇ ਤੇ ਰਾਹੁਲ ਗਾਂਧੀ ਹੁਰੀ ਇਸ ਚੀਜ਼ ਦੀ ਮਾਫੀ ਮੰਗੇ ਪੰਜਾਬ ਕਾਂਗਰਸ ਦੇ ਨੇਤਾ ਚਾਹੇ ਉਹ ਅਮਰਿੰਦਰ ਸਿੰਘ ਰਾਜਾਵੜੇ ਨੇ ਕਿ ਨਹੀਂ ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਨੇ ਜਾਂ ਫਿਰ ਜਿਹੜੇ ਅੰਦੀ ਦਰਜਨ ਤੋਂ ਉੱਪਰ ਸੀਐਮ ਦੇ ਕੈਂਡੀਡੇਟ ਅਖਵਾਉਂਦੇ ਨੇ ਉਹ ਆਪਣੀ ਸਥਿਤੀ ਸਪਸ਼ਟ ਕਰਨੇ ਇਸ ਮਾਮਲੇ ਦੇ ਉੱਤੇ ਕਿ ਉਹਨਾਂ ਦਾ ਏਜ ਦੇ ਉੱਤੇ ਕੀ ਕਹਿਣਾ ਹੈ ਹਾਲਾਂਕਿ ਜਦੋਂ ਅਮਰਿੰਦਰ ਸਿੰਘ ਰਾਜਾਵੜੇ ਘੋਰਾ ਨੇ ਪਿਛਲੇ ਦਿਨਾਂ ਦੇ ਵਿੱਚ ਤਰਨਤਾਰ ਦੇ ਵਿੱਚ ਟਿੱਪਣੀ ਕੀਤੀ ਸੀ ਆਖਿਆ ਤਾਂ ਇਸ ਲੀਡਰਸ਼ਿਪ ਨੇ ਉਦੋਂ ਵੀ ਕੁਝ ਨਹੀਂ ਨਾ ਇਹਦੇ ਉੱਤੇ ਕੁਝ ਕਿਹਾ ਹਾਂ ਇਹ ਨਾ ਕਹਤਾ ਉਹਨਾਂ ਨੇ ਤਾਂ ਮਾਫੀ ਮੰਗ ਲਈ ਪਰ ਅਜੇ ਕੁਝ ਦੇ ਨਹੀਂ ਬੀਤੇ ਆ ਕਿ ਹਰਖ ਸਿੰਘ 라ਵਤ ਨੇ ਇੱਕ ਕਿਸਮ ਦੇ ਨਾਲ ਆਪਣੇ ਦਿਮਾਗ ਦੇ ਵਿੱਚ ਭਰਿਆ ਹੋਇਆ ਜਿਹੜਾ ਕੂੜਾ ਸੀ ਉਹ ਕੱਢ ਕੇ ਲੋਕਾਂ ਦੇ ਸਾਹਮਣੇ ਰੱਖ ਦਿੱਤਾ ਪੰਜਾਬ ਦੇ ਲੋਕ ਅਜਿਹੀ ਭੱਦੀ ਟਿੱਪਣੀ ਨੂੰ ਬਰਦਾਸ਼ਤ ਨਹੀਂ ਕਰਨਗੇ ਨਾ ਸਿਰਫ ਸਿੱਖ ਭਾਈਚਾਰਾ ਬਲਕਿ ਜਿੰਨੇ ਵੀ ਤੇ ਭਾਈਚਾਰੇ ਰਹਿੰਦੇ ਨੇ ਕਿਉਂਕਿ ਇੱਥੇ ਆਪਸੀ ਬਹੁਤ ਪ੍ਰੇਮ ਤੇ ਆਪ ਦੇ ਨਾਲ ਰਹਿੰਦੇ ਨੇ ਇਸ ਤਰ੍ਹਾਂ ਦੀਆਂ ਭੱਦੀਆਂ ਟਿੱਪਣੀਆਂ ਨੂੰ ਕਦੇ ਵੀ ਪੰਜਾਬ برداشت ਨਹੀਂ ਕਰਦਾ ਪੰਜਾਬ ਦੀ ਧਰਤੀ ਜਿਹੜੀ ਹੈ ਉਹ ਪਜਾਉ ਧਰਤੀ ਹੈ ਹਰ ਫਸਲ ਇੱਥੇ ਉੱਗਦੀ ਹੈ ਪਰ ਨਫ਼ਰਤ ਦੇ ਜਿਹੜੇ ਬੀਜ ਨੇ ਉਹ ਪੰਜਾਬ ਦੀ ਧਰਤੀ ਦੇ ਉੱਤੇ ਉੱਗਦੇ ਨਹੀਂ ਹਾਂ ਇਹਨਾਂ ਜ਼ਰੂਰ ਹੈ ਕਿ ਕਾਂਗਰਸ ਪਾਰਟੀ ਦੇ ਵੱਲੋਂ ਸਮੇਂ-ਸਮੇਂ ਦੇ ਉੱਤੇ ਇਹ ਨਫ਼ਰਤ ਹੀ ਬੀਜ ਜਿਹੜੇ ਉਹ ਬੀਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਇਹਨਾਂ ਭੱਦੀਆਂ ਟਿੱਪਣੀਆਂ ਦੇ ਰੂਪ ਦੇ ਵਿੱਚ ਹਰਖ ਸਿੰਘ ਨਾਵੰਦ ਦੇ ਵੱਲੋਂ ਆਗਨੀ ਕੀਤੀ ਗਈ ਇਹ ਜਿਹੜੀ ਟਿੱਪਣੀ ਹੈ ਇਸ ਤਰ੍ਹਾਂ ਦੀ ਟਿੱਪੜੀ ਆ ਜੀਨੇ ਇੱਕ ਦਿਲ ਦੁਖਾਏ ਨਹੀਂ ਸਿੱਖ ਭਾਈ ਸਾਰੇ ਦੇ ਔਰ ਇਹ ਜੇਕਰ ਕਾਂਗਰਸ ਸੁਮੀਦੀ ਹੈ ਕਿ ਉਹਦੇ ਤੇ ਕੋਈ ਮਲਮ ਲੱਗ ਸਕਦੀ ਹੈ ਤਾਂ ਤੁਰੰਤ راہਲ ਗਾਂਧੀ ਹਰਕ ਸਿੰਘ ਨਾਵਤ ਨੂੰ ਕਾਂਗਰਸ ਦੇ ਵਿੱਚੋਂ ਕੱਢ ਤੇ ਇਸ ਦੀ ਮੋਹਰ ਅਸਰ ਅਗਰ ਨਹੀਂ ਇਸ ਤਰ੍ਹਾਂ ਦਾ ਕੁਝ ਹੋ ਜਾਤਾ ਆਉਣ ਵਾਲੇ ਸਮੇਂ ਚ ਆਵਾਂਗੀ ਪਾਰਟੀ ਦਾ ਕੀ ਰੂਪ ਰੇਖਾ ਕਰੇਗੀ ਇਹ ਅਸੀਂ ਸਮੇਂ ਸਮੇਂ ਦੇ ਉੱਤੇ ਲਗਾਤਾਰ ਜਿਹੜੇ ਆ ਕਿ ਉਹ ਸਵਾਲ ਖੜੇ ਕਰਦੇ ਰਹਾਂਗੇ ਮੈਂ ਤਾਂ ਕਿਹਾ ਕਿ ਅਧਿਕਦਰਜਨ ਜਿਹੜੇ ਉਹ ਸੀਐਮਨ ਵੇਟਿੰਗ ਫਿਰਦੇ ਨੇ ਇਥੇ ਪੰਜਾਬ ਦੇ ਵਿੱਚ ਕਾਂਗਰਸ ਦੇ ਜਿਹੜੇ ਨੇਤਾ ਨੇ ਉਹ ਇਹਦੇ ਉੱਤੇ ਆਪਣੀ ਸਥਿਤੀ ਸਪਸ਼ਟ ਕਰਨ ਤੇ ਉਹ ਹਾਈ ਕਮਾਂਡ ਕੋਲੋਂ ਉਹ ਵੀ ਪੁੱਛਣ ਜੇ ਉਹ ਸਮਝਦੇ ਨੇ ਕਿ ਪੰਜਾਬ ਦਾ ਸਿੱਖਾਂ ਦੇ ਉੱਤੇ ਇਹ ਜਿਹੜੀ ਆ ਇਹ ਭੱਦੀ ਟਿੱਪਣੀ ਆ ਅਸਲ ਵਿੱਚ ਉਹ ਵੀ ਇਹ ਐਕਸਪੈਕਟ ਕਰਦੇ ਆ ਕਿ ਉਹ ਹਾਈ ਕਮਾਂਡ ਨੂੰ ਕਹਿਣਗੇ ਕਿ ਉਹਨੂੰ ਤੁਰੰਤ ਕਾਂਗਰਸ ਦੇ ਵਿੱਚੋਂ ਕੱਢਿਆ ਜਾਵੇ ਹਾਲਾਂਕਿ ਕਾਂਗਰਸ ਹਾਈ ਕਮਾਂਡ ਨੇ ਰਾਜਾ ਬੜਿਕ ਦੇ ਉੱਤੇ ਕੋਈ ਐਕਸ਼ਨ ਜਿਹੜਾ ਉਹ ਨਹੀਂ ਲਿਆ ਸਾਨੂੰ ਇਹ ਉਮੀਦ ਤਾਂ ਕੋਈ ਨਹੀਂ ਹੈਗੀ ਕਿ ਹਰ ਸਿੰਘ ਰਾਮਰ ਤੇ ਕਾਂਗਰਸ ਹਾਈ ਕਮਾਂਡ ਜਿਹੜਾ ਕੋਈ ਸੱਚ ਐਕਸ਼ਨ ਲੈ ਲੂਗੀ ਪਰ ਅਸੀਂ ਧੁੱਪ ਕਰਕੇ ਨਹੀਂ ਬੈਠੇ